ਸਰਵ ਮਾਨਵ ਸੇਵਕ ਸੰਘ ਰਜਿਸਟਰਡ, ਅੱਜ ਉਹਨਾਂ ਦੀ ਜਿਹੜੀ ਇੰਡੀਆ ਦੀ ਟੀਮ ਆ, ਉਹ ਪਿੰਡ ਚਾਨੀਆਂ ਦੇ ਵਿੱਚ ਆਈ ਆ। ਨਕੋਦਰ ਸਦਰ ਹਲਕੇ ਦੇ ਅੰਦਰ ਇਹ ਪਿੰਡ ਆਉਂਦਾ ਹੈ। ਇੱਥੇ ਦਾ ਇੱਕ ਨੌਜਵਾਨ ਗੱਭਰੂ ਮੁੰਡਾ ਰਵੀ ਸੱਭਰਵਾਲ, ਜਿਹਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ। ਸੰਘ ਦੇ ਜਿਹੜੇ ਚੇਅਰਮੈਨ ਨੇ, ਉਹ ਇਸ ਟਾਈਮ ਸਾਡੇ ਨਾਲ ਨੇ।
ਧੰਨਵਾਦ ਜੀ ਸਾਨੂੰ ਸਮਾਂ ਦੇਣ ਵਾਸਤੇ। ਤੇ ਪਹਿਲੀ ਗੱਲ ਤਾਂ ਥੋੜ੍ਹਾ ਜਿਹਾ ਸਰਵ ਮਾਨਵ ਵਿਕਾਸ ਸੇਵਾ ਸੰਘ, ਇਹਦਾ ਨਾਮ ਹੀ ਸਰਵ ਮਾਨਵ 'ਚ ਸਾਰੇ ਆ ਗਏ ਜੀ। ਆਪਾਂ ਗੁਰਬਾਣੀ ਪੜ੍ਹਦੇ ਹਾਂ, ਸਰਬੱਤ ਦਾ ਭਲਾ। ਸਾਡਾ ਪਹਿਲਾ ਉਦੇਸ਼ ਤੇ ਇਹੀ ਹੈ, ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਕਿੱਦਾਂ ਹੋਊਗਾ? ਅਗਰ ਆਪਣੇ ਬੱਚੇ ਅੱਛੇ ਪੜ੍ਹ ਲਿਖ ਜਾਣਗੇ, ਉਹ ਨਸ਼ੇ ਤੋਂ ਦੂਰ ਰਹਿਣਗੇ, ਆਪਣੀ ਤੰਦਰੁਸਤੀ ਵੱਲ ਧਿਆਨ ਦੇਣਗੇ, ਖੇਲਾਂ ਵੱਲ ਜਾਣਗੇ। ਉਸ ਹਿਸਾਬ ਨਾਲ ਹੀ ਅਸੀਂ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਖਾਸ ਕਰ ਧਿਆਨ ਦਿੰਦੇ ਹਾਂ। ਇਨਵਾਇਰਮੈਂਟ ਦੇ ਉੱਤੇ ਸਾਡਾ ਖਾਸ ਫੋਕਸ ਰਹਿੰਦਾ ਹੈ ਵੀ ਅਸੀਂ ਗੰਦ ਵੀ ਆਪਣਾ ਹੀ ਪਾਇਆ ਹੋਇਆ ਜੀ, ਉਹ ਜਿਹੜਾ ਆਪਾਂ ਸਾਫ਼ ਕਰਦੇ ਹਾਂ, ਉਹ ਗੰਦ ਸਾਡੇ ਹੀ ਭੈਣ ਭਰਾਵਾਂ ਦਾ ਪਾਇਆ ਹੋਇਆ। ਤੁਹਾਡੇ ਰਾਹੀਂ ਇਹ ਕਹਿਣਾ ਚਾਹੂੰਗਾ ਵੀ ਉਹ ਗੰਦ ਆਪਣੇ ਹੀ ਬੱਚਿਆਂ ਨੂੰ ਝੇਲਣਾ ਪੈਣਾ। ਜਿਹੜਾ ਤੁਸੀਂ ਨਾਲ ਦੇ ਪਲਾਟ 'ਚ ਅੱਜ ਦਾ ਕੂੜਾ ਸੁੱਟ ਆਉਂਦੇ ਹੋ, ਉਹ ਬਿਮਾਰੀ ਕੱਲ੍ਹ ਨੂੰ ਤੁਹਾਡੇ ਘਰ ਹੀ ਆਣੀ ਹੈ। ਠੀਕ ਹੈ, ਆਪਣੇ ਪਿੰਡ ਨੂੰ, ਆਪਣੇ ਘਰ ਨੂੰ, ਆਪਣੇ ਮੁਹੱਲੇ ਨੂੰ, ਆਪਣੇ ਸ਼ਹਿਰ ਨੂੰ ਸੋਹਣਾ ਰੱਖੋਗੇ, ਉਹਦੇ ਵਿੱਚ ਤੁਹਾਡਾ ਹੀ ਨਾਮ ਹੈ, ਤੁਹਾਡੀ ਗਲੀ ਦਾ ਹੀ ਨਾਮ ਹੈ ਵੀ ਉਹ ਗਲੀ ਤਾਂ ਪਿੰਡ ਦੀ ਸਭ ਤੋਂ ਸੋਹਣੀ ਗਲੀ ਹੈ ਯਾਰ। ਉਹਦੇ ਵਿੱਚ ਯੋਗਦਾਨ ਸਾਰੇ ਪਿੰਡ ਵਾਸੀਆਂ ਦਾ ਹੈ। ਬਾਕੀ ਚਾਨਣੀਆਂ ਪਿੰਡ ਦੇ ਮਾਤਾਵਾਂ ਨੇ, ਭੈਣਾਂ ਨੇ, ਸਾਡੇ ਭਰਾਵਾਂ ਨੇ ਬੜਾ ਪਿਆਰ ਦਿੱਤਾ। ਰਵੀ ਜੀ ਨੂੰ ਅਸੀਂ ਜਨਰਲ ਸੈਕਟਰੀ ਦੁਆਬਾ ਜ਼ੋਨ ਦਾ ਨਿਯੁਕਤ ਕੀਤਾ ਹੈ ਜੀ। ਬਾਕੀ ਇਹ ਲੋਕਾਂ 'ਚ ਵਿਚਰਦੇ ਰਹਿਣਗੇ। ਸਾਡੇ ਵਿਚਾਰ, ਸਾਡੀ ਜੋ ਸੋਚ ਹੈ, ਜੋ ਅਸੀਂ ਲੈ ਕੇ ਇੱਕ ਤੁਰੇ ਹਾਂ ਵੀ ਅਸੀਂ ਇਸ ਮੰਜ਼ਿਲ ਤੱਕ ਪਹੁੰਚਣਾ ਹੈ, ਉਹ ਲੋਕਾਂ ਨਾਲ ਇਹ ਸਾਂਝੀ ਕਰਦੇ ਰਹਿਣਗੇ ਤੇ ਅਸੀਂ ਹਰ ਵੇਲੇ ਇਹਨਾਂ ਦੇ ਨਾਲ ਖੜ੍ਹੇ ਹਾਂ। ਜਦੋਂ ਸਾਨੂੰ ਇਹ ਆਵਾਜ਼ ਮਾਰਨਗੇ, ਸਾਡਾ ਪੂਰਾ ਸਰਵ ਮਾਨਵ ਵਿਕਾਸ ਸੇਵਾ ਸੰਘ ਇਹਨਾਂ ਦੇ ਇੱਕ ਬੁਲਾਵੇ ਤੇ ਇੱਥੇ ਪੇਸ਼ ਹੋਊਗਾ।
ਬਿਲਕੁਲ ਸਰ, ਜਿਹੜਾ ਸੰਘ ਹੈ, ਕਦੋਂ ਤੋਂ ਕੰਮ ਕਰ ਰਿਹਾ ਔਰ ਜਿਹੜੇ ਹੁਣ ਤੱਕ ਮਿਸ਼ਨ ਆ, ਉਹ ਕਿੱਥੇ ਕਿੱਥੇ ਕੀਤੇ ਗਏ ਆ, ਉਹਨਾਂ ਬਾਰੇ ਵੀ ਦੱਸੋ।
ਸਰਵ ਮਾਨਵ ਵਿਕਾਸ ਸੇਵਾ ਸੰਘ ਅਸੀਂ ਬੈਠੇ ਬੈਠੇ ਹੀ ਕੁਛ ਯਾਰ ਦੋਸਤਾਂ ਨੇ ਸਾਡੇ ਮਨਚੰਦਾ ਜੀ ਦੀ ਅਗਵਾਈ ਦੇ ਹੇਠ ਲੁਧਿਆਣੇ ਤੋਂ ਸ਼ੁਰੂ ਕੀਤਾ ਸੀ। ਅਸੀਂ ਲੁਧਿਆਣੇ ਦੇ ਪਾਰਕ ਸਾਫ਼ ਕਰਨੇ ਸ਼ੁਰੂ ਕੀਤੇ ਸੀ ਆਪਣੇ ਹੱਥੋਂ ਹੀ। ਅਸੀਂ ਸਵੇਰੇ ਨਿਕਲ ਜਾਣਾ ਪੰਜ ਜਣਿਆਂ ਨੇ, ਪਾਰਕਾਂ 'ਚ ਜਿਹੜਾ ਲੋਕਾਂ ਨੇ ਕੂੜਾ ਪਾਇਆ ਹੋਣਾ, ਅਸੀਂ ਚੱਕਣਾ, ਇਕੱਠਾ ਕਰਨਾ।
ਥੋੜ੍ਹਾ ਥੋੜ੍ਹਾ ਵੱਧਦਾ ਗਿਆ, ਲੋਕ ਸਾਡੇ ਨਾਲ ਜੁੜਦੇ ਗਏ, ਸੰਘ ਰਜਿਸਟਰਡ ਹੋਇਆ, ਲੁਧਿਆਣੇ 'ਚ ਅੱਛੀ ਤਰ੍ਹਾਂ ਫੈਲਿਆ। ਫਿਰ ਦੁਆਬਾ ਜ਼ੋਨ 'ਚ ਹੁਣ ਸਾਡੇ ਸੰਘ ਵੱਲੋਂ ਤਾਂ ਅਨੇਕੋਂ ਧਾਰਮਿਕ ਕਾਰਜਕ੍ਰਮ ਸਾਡੇ ਸੋਂਧੀ ਸਾਹਿਬ ਨੇ, ਦੁਆਬਾ ਜ਼ੋਨ ਦੇ ਪ੍ਰਧਾਨ, ਉਹਨਾਂ ਵੱਲੋਂ ਮੇਰੇ ਖਿਆਲ ਰੋਜ਼ ਹੀ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ। ਤੀਜੇ ਦਿਨ ਉਹ ਕੋਈ ਨਾ ਕੋਈ ਪ੍ਰੋਗਰਾਮ ਦਾ ਇਨਵੀਟੇਸ਼ਨ ਆਇਆ ਹੁੰਦਾ ਵੀ ਅੱਜ ਆਹ ਬੱਚੇ ਨੂੰ ਸਿੱਖਿਆ ਦੇਤੀ, ਇਹਨੂੰ ਕੰਪਿਊਟਰ ਲਾਤਾ, ਆਹ ਪਾਰਕ ਸਾਫ਼ ਕਰਤਾ, ਆਹ ਲੰਗਰ ਲਾਤਾ, ਇਸ ਭੈਣ ਦੀ ਮਦਦ ਕਰਤੀ, ਉਸ ਭਰਾ ਨੂੰ ਇਹ ਕੰਮ ਦੇਤਾ।
ਦੂਸਰੀ ਗੱਲ ਇਹ ਹੈ ਸਰ, ਜਿਹੜੇ ਤੁਸੀਂ ਐਨਵਾਇਰਮੈਂਟ ਦੀ ਗੱਲ ਕਰਦੇ ਹੋ, ਐਨਵਾਇਰਮੈਂਟ ਲਈ ਜਿਹੜੇ ਤੁਸੀਂ ਬੂਟਿਆਂ ਦੀ ਗੱਲ ਕਰਦੇ ਹੋ, ਉਹ ਹੁਣ ਤੱਕ ਕਿੱਥੇ ਲੱਗਿਆ? ਔਰ ਰਵੀ ਸੱਭਰਵਾਲ ਇਸ ਟਾਈਮ ਦੁਆਬਾ ਜ਼ੋਨ ਦੇ ਤੁਸੀਂ ਸੈਕਟਰੀ ਨਿਯੁਕਤ ਕੀਤੇ ਆ, ਇਹਨਾਂ ਦੀ ਕੀ ਜ਼ਿੰਮੇਵਾਰੀ ਹੈ?
ਬੂਟਿਆਂ ਦੀ ਗੱਲ ਕਰੀਏ ਤਾਂ ਅਸੀਂ 5000 ਦੇ ਕਰੀਬ ਬੂਟਾ ਲੁਧਿਆਣੇ 'ਚ ਵੰਡ ਚੁੱਕੇ ਹਾਂ। 700-800 ਬੂਟਾ ਸੋਂਧੀ ਸਾਹਿਬ ਜਲੰਧਰ 'ਚ ਵੰਡ ਚੁੱਕੇ ਆ। ਐਤਵਾਰ ਨੂੰ ਵੀ ਅਸੀਂ ਇੱਕ ਪ੍ਰੋਗਰਾਮ ਮਿੱਥਿਆ ਹੋਇਆ ਲੁਧਿਆਣੇ ਬਹਾਦਰ ਕੇ ਰੋਡ ਤੇ, ਇੰਡਸਟਰੀ ਏਰੀਆ, ਥੋੜ੍ਹਾ ਜਿਹਾ ਉੱਥੇ ਇਨਵਾਇਰਨਮੈਂਟ ਜ਼ਿਆਦਾ ਖਰਾਬ ਹੈ, ਅਸੀਂ ਇਸ ਕਰਕੇ ਉਸ ਏਰੀਏ ਨੂੰ ਚੁਣਿਆ। 500 ਬੂਟੇ ਅਸੀਂ ਐਤਵਾਰ ਨੂੰ ਉੱਥੇ ਸਾਡਾ ਪ੍ਰੋਗਰਾਮ ਹੈ, ਉੱਥੇ ਅਸੀਂ 500 ਬੂਟੇ ਵੰਡਾਂਗੇ ਕਿ ਲਾਵਾਂਗੇ, ਉਹ ਬੂਟਿਆਂ ਦੀ ਦੇਖਭਾਲ ਕਰਾਂਗੇ ਵੀ ਉਹ ਬੂਟੇ ਵੱਡੇ ਹੋਣ ਤੇ ਸਾਨੂੰ ਆਕਸੀਜਨ ਦੇਣ।
ਜਿਹੜਾ ਨੌਜਵਾਨਾਂ ਲਈ ਜਿਹੜੇ ਨਸ਼ੇ ਆ, ਕਹਿ ਸਕਦੇ ਆ ਕਿ ਜਿਹੜੀ ਸਾਡੀ ਜ਼ੋਨ ਆ, ਸਾਡੀ ਜ਼ੋਨ ਦੇ ਵਿੱਚ ਨਸ਼ੇ ਬਹੁਤ ਜ਼ਿਆਦਾ ਆ। ਜਿਹੜੇ ਮੁੰਡੇ ਆ, ਕਹਿ ਸਕਦੇ ਆ ਕਿ ਬਾਦਲ ਸਰਕਾਰ ਤੋਂ ਜਦੋਂ ਦੇ ਉਹ ਨਸ਼ਾ ਕੇਂਦਰ ਖੁੱਲ੍ਹੇ ਆ, ਕੋਈ ਇੱਕ ਗੋਲੀ ਖਾਂਦਾ, ਕੋਈ ਤਿੰਨ, ਕੋਈ ਚਾਰ ਗੋਲੀਆਂ ਖਾਂਦਾ, ਤੇ ਉਹਨਾਂ ਵਾਸਤੇ ਵੀ ਕੋਈ ਕਦਮ ਹੈ ਸੰਘ ਦਾ?
ਦੇਖੋ ਜੀ, ਮੈਨੂੰ ਤੁਸੀਂ ਆਹ ਸਵਾਲ ਪੁੱਛ ਲਿਆ, ਫਿਰ ਉਹ ਕਹਿ ਦਿੰਦੇ ਵੀ ਇਹ ਪੋਲੀਟੀਸ਼ਨ ਵਾਲੀ ਗੱਲ ਹੋ ਜਾਂਦੀ ਹੈ। ਸਾਡੇ ਪੰਜਾਬੀਆਂ 'ਚ ਇੱਕ ਆਦਤ ਹੈ, ਅਸੀਂ ਦਿਲ ਖੋਲ੍ਹ ਕੇ ਸਵਾਗਤ ਕਰਦੇ ਹਾਂ, ਓਨਾ ਕੋਈ ਸਟੇਟਾਂ ਵਾਲਾ ਸਵਾਗਤ ਨਹੀਂ ਕਰ ਸਕਦਾ। ਸਾਡੇ ਘਰ ਕੋਈ ਮਹਿਮਾਨ ਆ ਜਾਏ ਨਾ, ਅਸੀਂ ਆਪਣੀ ਦੁਕਾਨ ਦਾ ਸ਼ਟਰ ਥੱਲੇ ਕਰ ਆਉਂਦੇ ਹਾਂ, ਸਮੋਸੇ ਵੀ ਵਧੀਆ ਹਲਵਾਈ ਤੋਂ ਕਢਾ ਕੇ ਲਿਆਉਂਦੇ ਹਾਂ। ਉਹੀ ਸਵਾਗਤ ਅਸੀਂ ਕੇਜਰੀਵਾਲ ਤੇ ਭਗਵੰਤ ਮਾਨ ਦਾ ਕੀਤਾ ਸੀ। ਅੱਜ ਵੀ ਮੈਨੂੰ ਭਗਵੰਤ ਮਾਨ ਦੀ ਉਹ ਕਿੱਕਲੀ ਯਾਦ ਹੈ, ਉਹ ਕਿੱਕਲੀ ਪਾਉਂਦਾ ਹੁੰਦਾ ਸੀ, ਕਿੱਕਲੀ ਕਲੀਰ ਦੀ, ਪੱਗ ਸੁਖਵੀਰ ਦੀ, ਚਿੱਟਾ ਮੇਰੇ ਭਾਈ ਦਾ ਸਰੇਆਮ ਵਿਕਾਈ ਦਾ। ਤੇ ਅੱਜ ਤੱਕ ਉਹ ਚਿੱਟਾ ਵਿਕਣਾ ਬੰਦ ਤਾਂ ਹੋਇਆ ਨਹੀਂ ਹੈ, ਮੇਰੇ ਖਿਆਲ ਨਾਲ ਸਾਰੇ ਪਿੰਡਾਂ 'ਚ ਹੀ ਵਿਕਦਾ ਹੋਣਾ। ਜਿਹੜਾ ਕਹਿੰਦਾ ਸੀ ਮੈਂ 4 ਦਿਨ 'ਚ ਨਸ਼ਿਆਂ ਨੂੰ ਨਕੇਲ ਪਾ ਲੂੰਗਾ, ਤੇ ਜਿਹੜੀ ਉਹ ਗੋਲੀ ਬੰਦਾ ਜ਼ਿੰਦਗੀ ਭਰ ਨਹੀਂ ਛੱਡ ਸਕਦਾ, ਜਿਹੜੀ ਗੋਲੀ ਇਹ ਉਹ ਦਿੰਦੇ ਆ। ਉਹਦਾ ਸਹੀ ਟਰੀਟਮੈਂਟ ਹੈ ਜੀ ਤਰੀਕੇ ਨਾਲ। ਜਿਹੜਾ ਬੰਦਾ ਤੁਹਾਡੇ ਪਿੰਡੋਂ ਇਸ ਰੋਗ ਦਾ ਆਦੀ ਹੈ, ਉਸ ਰੋਗ 'ਚ ਕੋਹੜ 'ਚ ਪੈ ਗਿਆ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਨੂੰ ਤਰੀਕਾ ਦੱਸਾਂਗੇ। ਅਗਰ ਉਹਦੀ ਮਾਲੀ ਹਾਲਤ ਕਮਜ਼ੋਰ ਹੈ, ਉਹਦੀ ਅਸੀਂ ਹੈਲਪ ਵੀ ਕਰਾਂਗੇ ਤੇ ਉਹ ਤਰੀਕੇ ਤਰੀਕੇ ਨਾਲ ਅਸੀਂ ਉਹਦੀ ਉਹ ਗੋਲੀ ਛੁਡਾ ਦਾਂਗੇ। ਪਰ ਉਹ 2 mg ਵਾਲੀ ਗੋਲੀ ਜਿਹੜੀ ਉਹ ਦਿੰਦੇ ਆ, ਉਹ ਜ਼ਿੰਦਗੀ ਭਰ ਬੰਦਾ ਨਹੀਂ ਛੱਡ ਸਕਦਾ।
ਜੀ, ਕਹਿ ਸਕਦੇ ਹਾਂ ਕਿ ਉਹ ਇੱਕ ਸਮੇਂ ਦੀਆਂ ਸਰਕਾਰਾਂ ਵੱਲੋਂ ਇੱਕ ਕੋਹੜ ਲਗਾ ਦਿੱਤਾ ਹੋਇਆ ਇਹਨਾਂ ਨੂੰ।
ਉਹ ਤਾਂ ਪੈਸੇ ਖਾਣ ਦਾ ਜ਼ਰੀਆ ਹੈ ਜੀ, ਉਹ ਤਾਂ ਪੈਸੇ ਖਾਣ ਦਾ ਜ਼ਰੀਆ। ਉਹ ਤਾਂ ਕਿਤਾਬਾਂ 'ਚ ਕਰੋੜਾਂ ਦੀ ਦਵਾਈ ਆ ਰਹੀ ਹੈ, ਲਾਈਨ ਲਾਤੀ ਸਵੇਰੇ ਸਿਵਲ ਹਸਪਤਾਲ ਦੇ ਬਾਹਰ, ਇੱਕ ਇੱਕ ਗੋਲੀ ਲੈਣ ਵਾਸਤੇ ਬੰਦਾ ਸਾਰੀ ਸਾਰੀ ਦਿਹਾੜੀ ਭੰਨੀ ਜਾਂਦਾ ਆਪਣੀ। ਉਸ ਗੋਲੀ ਤੇ ਪਰਮਾਨੈਂਟ ਲੱਗ ਗਿਆ, ਉਸ ਗੋਲੀ ਦੇ ਥਰੂ ਕਰੋੜਾਂ ਦਾ ਘਪਲਾ ਹੋ ਰਿਹਾ ਹੈ। ਅਗਰ ਕੋਈ CBI ਜਾਂਚ ਉਹਦੀ ਹੋਵੇ, ਉਸ ਗੋਲੀ 'ਚ ਕਰੋੜਾਂ ਦਾ ਘਪਲਾ ਨਿਕਲੂਗਾ।
ਹਾਂਜੀ ਸਰ, ਜਿਹੜੀ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਆ, ਕੀ ਕਹਿਣਾ ਚਾਹੋਗੇ?
ਸੋ ਮੈਂ ਸਾਰੇ ਸਰਵ ਮਾਨਵ ਵਿਕਾਸ ਸੇਵਕ ਸੰਘ ਦੀ ਸਾਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਏਡੀ ਵੱਡੀ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਮੈਂ ਵਿਸ਼ਵਾਸ ਵੀ ਦਿਵਾਉਂਦਾ ਹਾਂ ਕਿ ਮੈਂ ਇਸ ਜ਼ਿੰਮੇਵਾਰੀ ਨੂੰ ਬਾਖੂਬ ਦਿਨ ਰਾਤ ਇੱਕ ਕਰੂੰਗਾ ਔਰ ਯੂਥ ਨੂੰ ਇੱਕ ਵਧੀਆ ਮੈਸੇਜ ਦੇ ਨਾਲ ਨਾਲ ਹਮੇਸ਼ਾ ਹੀ ਦਿੰਦਾ ਆਇਆ ਹਾਂ ਔਰ ਅਗਾਂਹ ਵੀ ਮੈਂ ਨਸ਼ਿਆਂ ਤੋਂ ਨਸ਼ਾ ਰਹਿਤ ਬਣਾਉਣ ਲਈ ਯੂਥ ਨੂੰ ਹਮੇਸ਼ਾ ਹੀ ਕੰਮ ਕਰਦਾ ਰਹੂੰਗਾ ਔਰ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਨਾਲ ਨਾਲ ਔਰ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਜਾਣ ਦੇ ਲਈ ਔਰ ਚੰਗੇ ਵਾਤਾਵਰਨ ਬਣਾਉਣ ਦੇ ਲਈ ਹਮੇਸ਼ਾ ਹੀ ਕੰਮ ਕਰਦਾ ਰਹੂੰਗਾ, ਇਹ ਵਿਸ਼ਵਾਸ ਦਿਵਾਉਂਦਾ।
ਸ਼ੁਕਰੀਆ ਜੀ। ਇਸ ਵਕਤ
ਇੱਕ ਹੋਰ ਤੁਹਾਡੇ ਮੀਡੀਆ ਸਾਹਮਣੇ ਇਹਨਾਂ ਕੋਲ ਵਾਅਦਾ ਲਵਾਂਗੇ।
ਹਾਂਜੀ, ਹਾਂਜੀ।
ਤੁਹਾਡੇ ਕੋਲ ਇੱਕ ਵਾਅਦਾ ਲਵਾਂਗੇ ਜੀ, ਤੁਹਾਨੂੰ ਦੁਆਬੇ ਜ਼ੋਨ ਦਾ ਜਨਰਲ ਸੈਕਟਰੀ ਲਾਇਆ, ਤੁਸੀਂ ਪੂਰੇ ਜ਼ੋਨ 'ਚ ਕੰਮ ਕਰਨਾ ਹੈ, ਪਰ ਤੁਸੀਂ ਇੱਕ ਵਾਅਦਾ ਕਰਨਾ ਹੈ, ਚਾਨਣੀਆਂ ਪਿੰਡ 'ਚ ਕੋਈ ਨੌਜਵਾਨ ਉਸ ਗੋਲੀ ਦਾ, ਨਸ਼ੇ ਦਾ ਆਦੀ ਨਹੀਂ ਰਹੇਗਾ। ਉਹਦੇ ਵਿੱਚ ਜਿੱਥੇ ਮੇਰੀ ਲੋੜ ਪੈਂਦੀ ਹੈ, ਮੈਨੂੰ ਤੁਸੀਂ ਜਦੋਂ ਬੁਲਾਓਗੇ, ਮੈਂ ਇੱਥੇ ਆ ਕੇ ਖੜਾ ਹੋਊਂਗਾ।
ਹਾਂਜੀ ਸਰ, ਮੈਂ ਪਹਿਲਾਂ ਹੀ ਕੰਮ ਕਰਦਾ ਆ ਰਿਹਾ ਹਾਂ। ਕਾਫੀ ਮੁੰਡੇ ਮੈਂ ਕਈਆਂ ਨੂੰ ਚੰਗੇ, ਹਮੇਸ਼ਾ ਹੀ ਮੈਂ ਨਸ਼ਾ ਰਹਿਤ ਬਣਾਉਣ ਦੇ ਲਈ ਯੂਥ ਦੇ ਉੱਤੇ ਕੰਮ ਕਰਦਾ। ਚੈਂਪੀਅਨ ਹੈਲਥ ਕਲੱਬ ਰਜਿਸਟਰਡ ਪਿੰਡ ਚਾਨੀਆਂ ਦਾ ਜਿਹੜਾ ਹੈਗਾ, ਉਹਦਾ ਮੈਂ ਚੇਅਰਮੈਨ ਵੀ ਹਾਂ। ਯੂਥ ਨੂੰ ਹਮੇਸ਼ਾ ਹੀ ਮੈਂ ਚੰਗਾ ਮੈਸੇਜ ਦਿੰਦਾ ਆ ਰਿਹਾ ਹਾਂ ਕਿ ਨਸ਼ਾ ਛੱਡੋ ਔਰ ਚੰਗੀ ਸਿਹਤ ਵੱਲ ਹਮੇਸ਼ਾ ਜਾਓ। ਚੰਗੀ ਸਿਹਤ ਹੈ ਤਾਂ ਹੀ ਸਾਡਾ ਜੀਵਨ ਵਧੀਆ ਆ, ਤਾਂ ਹੀ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਮੈਸੇਜ ਦੇ ਸਕਦੇ, ਚੰਗਾ ਪੜ੍ਹਾ ਸਕਦੇ ਹਾਂ, ਚੰਗਾ ਲਿਖਾ ਸਕਦੇ ਹਾਂ। ਮੈਂ ਇਸ ਦੇ ਉੱਤੇ ਪਹਿਲਾਂ ਹੀ ਕੰਮ ਕਰਦਾ ਔਰ ਕਾਫੀ ਲੜਕਿਆਂ ਨੂੰ ਮੈਂ ਨਸ਼ਾ ਮੁਕਤ ਕਰਵਾਉਣ ਦੇ ਲਈ ਬਹੁਤ ਜ਼ਿਆਦਾ ਆਪਣੇ ਵੱਲੋਂ ਹੈਲਪ ਵੀ ਕੀਤੀ ਹੈ ਤੇ ਬਹੁਤ ਜ਼ਿਆਦਾ ਹਮੇਸ਼ਾ ਹੀ ਉਹਨਾਂ ਨੂੰ ਚੰਗਾ ਮੈਸੇਜ ਦਿੰਦਾ ਆਇਆ, ਤਾਂ ਉਹਨਾਂ ਨੇ ਕਾਫੀਆਂ ਨੇ ਸਾਡੇ ਤੇ ਅਮਲ ਕਰਕੇ ਵੀ ਨਸ਼ਾ ਛੱਡਿਆ ਵੀ ਹੈ। ਸੋ ਮੈਂ ਸਾਰੀ ਸਰਵ ਮਾਨਵ ਵਿਕਾਸ ਸੇਵਕ ਸੰਘ ਦੀ ਟੀਮ ਨੂੰ ਇਹ ਮੈਸੇਜ ਮੈਂ ਪਹਿਲਾਂ ਹੀ ਪਿੰਡ ਤੋਂ ਦਿੰਦਾ ਆਇਆ, ਤਾਂ ਹੁਣ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ, ਪਿੰਡ ਤੱਕ ਨਹੀਂ ਸੀਮਿਤ ਰਹੂਗਾ, ਪੂਰੇ ਪੰਜਾਬ ਤੱਕ ਜਾਊਗਾ ਇਹ, ਔਰ ਮੈਂ ਹਮੇਸ਼ਾ ਹੀ ਵਿਸ਼ਵਾਸ ਦਿਵਾਉਂਦਾ ਹਾਂ, ਕੰਮ ਕਰਦਾ ਰਹਾਂਗਾ, ਦਿਨ ਰਾਤ ਹਮੇਸ਼ਾ ਨਾਲ ਖੜ੍ਹਾ ਹਾਂ।
ਸ਼ੁਕਰੀਆ ਜੀ। ਨੌਜਵਾਨਾਂ ਨੇ ਜਿਹੜਾ ਇਨਸਾਨੀਅਤ ਔਰ ਪੰਜਾਬੀਅਤ ਦੇ ਹੱਕ ਦੇ ਵਿੱਚ ਜਿਹੜਾ ਝੰਡਾ ਚੁੱਕਿਆ, ਉਹਦੇ ਲਈ ਜਿਹੜਾ ਪਿੱਛੇ ਇਹ ਨੌਜਵਾਨਾਂ ਦਾ ਤੁਰਨਾ, ਇਹ ਇਹਨਾਂ ਦਾ ਇੱਕ ਫਰਜ਼ ਹੈ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ Sukhwinder Sohal, ਨਕੋਦਰ।